ਅੱਜ ਦਾ ਅਖਾਣ: ਉਮਰ ਗਈ ਦਰਿਆ ਦੀ, ਉਮਰ ਗਈ ਦਰਿਆ ਦੀ, ਰਿਹਾ ਕਿਨਾਰੇ ਨਾਲ। ਇਸ ਦਾ ਅਰਥ ਹੈ ਬਹੁਤ ਪੱਕੀ ਦੋਸਤੀ, ਐਸੀ ਦੋਸਤੀ ਜਿਹੜੀ ਉਮਰ ਭਰ ਨਿਭ ਜਾਵੇ, ਜਿਵੇਂ ਦਰਿਆ ਦੇ ਕਿਨਾਰੇ ਪਾਣੀ ਦੇ ਨਾਂ ਹਮੇਸ਼ਾ ਰਹਿੰਦੇ ਹਨ। ਉਮਰਾਂ ਉਹਨਾਂ ਦੀਆਂ ਪੁੱਗੀਆਂ, ਉਮਰਾਂ ਉਹਨਾਂ ਦੀਆਂ ਪੁੱਗੀਆਂ, ਜਿਹੜੇ ਚਰਨ ਸ਼ੇਰ ਦੀ ਜੂਹ। ਉਮਰਾਂ ਉਹਨਾਂ ਦੀਆਂ ਪੁੱਗੀਆਂ, ਜਿਹੜੇ ਚਰਨ ਸ਼ੇਰ ਦੀ ਜੂਹ। ਜੋਰਾਵਰਾਂ ਦੇ ਇਲਾਕੇ ਵਿੱਚੋਂ ਸੰਨ੍ਹ ਲਾਉਣ ਵਾਲੇ ਕਦੇ ਬਖਸ਼ੇ ਨਹੀਂ ਜਾਂਦੇ। ਸ਼ੇਰ ਦੇ ਇਲਾਕੇ ਵਿੱਚ ਘਾਹ ਚਰਨ ਗਏ ਜੰਗਲੀ ਜਾਨਵਰਾਂ ਨੂੰ ਪਤਾ ਨਹੀਂ ਹੁੰਦਾ ਕਦੋਂ ਸ਼ੇਰ ਆਣ ਦਬੋਚੇ। ਉਮੀਦ ਤੇ ਦੁਨੀਆ ਕਾਇਮ ਹੈ। ਬਸ ਬੰਦਾ ਆਸ ਨਾਲ ਹੀ ਜਿਉਂਦਾ ਹੈ, ਨਾ ਉਮੀਦੀ ਉਮਰ ਘੱਟ ਕਰ ਦਿੰਦੀ ਹੈ, ਕਿਉਂਕਿ ਉਮੀਦ ਤੇ ਦੁਨੀਆ ਕਾਇਮ ਹੈ। ਧੰਨਵਾਦ।